ਅੰਮ੍ਰਿਤਪਾਲ ਉਹਦੇ ਨਾਲ ਸੀਗਾ ਤੇ ਦੂਜੀ ਗੱਡੀ 'ਚ ਜਿਹੜੇ ਤਿੰਨੋਂ ਮੋਗੇ ਤੋਂ ਗਏ ਸੀਗੇ, ਉਹ ਨਾਲ ਹੀ ਗੱਡੀ 'ਚ ਮਤਲਬ ਅੱਗੇ ਪਿੱਛੇ ਲਾ ਕੇ ਇਹ ਲੋਕ ਬਠਿੰਡੇ ਆਏ। ਉਹਨੂੰ ਉਹਨੇ ਆਪਣੇ ਕਮਰ ਕਸ ਜਸਪ੍ਰੀਤ ਦਾ ਯੂਜ਼ ਕਰਕੇ ਦੋਨਾਂ ਨੇ ਇੱਕ ਇੱਕ ਪਾਸੇ ਉਹਨੂੰ ਬੁਰੀ ਤਰ੍ਹਾਂ ਗਲੇ 'ਚ ਪਾ ਕੇ ਖਿੱਚਿਆ ਤੇ ਅੰਮ੍ਰਿਤਪਾਲ ਨੇ ਵੀ ਉਹਦਾ ਗਲਾ ਘੋਟਿਆ। ਤਾਂ ਤਿੰਨਾਂ ਨੇ ਮਿਲ ਕੇ ਜਦੋਂ ਤੱਕ ਉਹਦਾ ਕੰਮ, till the time she did not die, ਉਦੋਂ ਤੱਕ ਉਹਦਾ ਸਟ੍ਰੈਂਗੂਲੇਟ ਕੀਤਾ ਉਹਨੂੰ। ਪਹਿਲਾਂ ਉਹਨੂੰ ਕਿਹਾ ਅੰਮ੍ਰਿਤਪਾਲ ਨੇ ਕਿ ਇਹਦੇ ਮੋਬਾਈਲਸ ਦੇ ਪਾਸਵਰਡ ਮੰਗੇ, ਤਾਂ ਇਹਨੇ ਸ਼ੁਰੂ 'ਚ ਹੈਜ਼ੀਟੇਟ ਕੀਤਾ, ਨਹੀਂ ਦਿੱਤਾ ਹੋਣਾ, ਤੇ then ਦੇ ਸਟਾਰਟਡ ਦਿਸ ਕਿ ਉਹਨੂੰ ਥੱਪੜ ਥੁੱਪੜ ਮਾਰਨ ਨੂੰ ਕਿਹਾ ਤੇ ਫਿਰ ਉਹਨੇ ਜਦੋਂ ਦੇ ਦਿੱਤੇ, then ਦੋਨੋਂ ਫੋਨ ਅੰਮ੍ਰਿਤਪਾਲ ਕੋਲ ਸੀਗੇ, ਤੇ then he said ਕਿ ਹੁਣ ਇਹਦਾ ਕੰਮ ਕਰ ਦੋ। ਇਹ ਜਿਹੜਾ ਅੰਮ੍ਰਿਤਪਾਲ ਮਹਿਰੋਂ ਹੈ, ਇਹ ਦਸ ਤਰੀਕ ਨੂੰ ਸਵਾ ਨੌ ਵਜੇ ਇਹ ਆਈਸੀਪੀ ਅੰਮ੍ਰਿਤਸਰ ਇੰਟਰਨੈਸ਼ਨਲ ਏਅਰਪੋਰਟ ਤੋਂ ਇਹਨੇ ਫਲਾਈਟ ਲੈ ਲਈ ਸੀ ਯੂਏਈ ਦੀ। ਇਹ ਬੰਦਾ ਕ੍ਰਾਈਮ ਕਮਿਟ ਕਰਨ ਤੋਂ ਇਮੀਡੀਏਟਲੀ ਚੰਦ ਘੰਟਿਆਂ ਦੇ ਬਾਹਰ ਹੀ ਬਾਹਰ ਫਲੈਡ ਕਰ ਗਿਆ। ਇਹਨਾਂ ਦੀ ਪਲੈਨਿੰਗ ਸਪੈਸ਼ਲੀ ਅੰਮ੍ਰਿਤਪਾਲ ਮਹਿਰੋਂ ਦੀ ਘੱਟੋ ਘੱਟ ਤਿੰਨ ਮਹੀਨੇ ਪਹਿਲਾਂ ਤੋਂ ਚੱਲ ਰਹੀ ਸੀਗੀ ਤੇ ਜਿਹੜੇ ਦੋ ਮੁੰਡੇ ਇਹਦੇ ਐਸੋਸੀਏਟ ਹੈਗੇ, ਇਹ ਵੀ ਮਿਲ ਕੇ ਲੁਧਿਆਣੇ ਉਹਦੀ ਰੈਕੀ ਕਰ ਰਹੇ ਸੀ, ਕਿਹੜੀ ਗੱਡੀ ਯੂਜ਼ ਕਰਦੀ, ਕਿੱਥੇ ਜਾਂਦੀ, ਇਹ ਸਾਰਾ ਟਰੈਕ ਉਹ ਕਰ ਰਹੇ ਸੀ। ਔਰ ਸੱਤ ਤਰੀਕ ਤੋਂ ਤਾਂ ਲਗਾਤਾਰ ਇਹ ਅੰਮ੍ਰਿਤਪਾਲ ਆਪ ਹੀ ਉਹਦੇ ਘਰ ਜਾ ਰਿਹਾ ਸੀ। ਆਦੇਸ਼ ਦੀ ਪਾਰਕਿੰਗ 'ਚ ਤਾਂ ਜੀ ਇਹ ਮਾਰਨ ਤੋਂ ਬਾਅਦ ਉੱਥੇ ਡੰਪ ਕਰਕੇ ਆਏ ਆ, ਬਟ ਇਹ ਪੁੱਚੋ ਦਾ ਹੀ ਏਰੀਆ ਜਿਹੜਾ ਕੈਂਟ ਦੀ ਸਬ ਡਿਵੀਜ਼ਨ ਦੀ ਹੱਦ 'ਚ ਹੀ ਪੈਂਦਾ, ਉੱਥੇ ਹੀ ਸਾਰਾ ਇਹ ਘਟਨਾਕ੍ਰਮ ਨੂੰ ਅੰਜਾਮ ਦਿੱਤਾ ਗਿਆ।
ਇਹਨਾਂ ਦਾ ਐਕਚੁਅਲ ਜਿਹੜਾ ਇਹਨਾਂ ਦਾ ਸੀਗਾ ਕਿ ਅਸੀਂ ਤਾਂ ਹੀ ਹੀ ਮਾਰਨੀ ਸੀ ਕਿ ਉਹ ਅ, ਜਿਹੜਾ ਕੰਟੈਂਟ ਸੀ, ਉਹਦਾ ਕੰਟੈਂਟ ਹੀ ਵਜ੍ਹਾ ਬਣਿਆ ਐਕਚੁਅਲ ਦੇ ਵਿੱਚ ਤਫਤੀਸ਼ ਦੇ ਵਿੱਚ ਹੁਣ ਤੱਕ ਕੀ ਹੈ ਕਿ ਜਾਂ ਕੁਝ ਹੋਰ ਰੀਜ਼ਨ ਵੀ ਹੋ ਸਕਦਾ ਹੈਗਾ? ਪਿਛਲੇ ਦਿਨਾਂ ਦੇ ਵਿੱਚ ਇੱਕ ਮਰਡਰ ਹੁੰਦਾ ਹੈ ਇੰਸਟਾਗ੍ਰਾਮ ਇਨਫਲੂਐਂਸਰ ਕੰਚਨ ਤਿਵਾੜੀ ਏਲੀਆਸ ਕਮਲ ਕੌਰ ਦਾ, ਔਰ ਜਿਸ ਦੇ ਵਿੱਚ ਮਾਸਟਰਮਾਈਂਡ ਦੱਸਿਆ ਜਾਂਦਾ ਹੈ ਅੰਮ੍ਰਿਤਪਾਲ ਸਿੰਘ ਮਹਿਰੋਂ, ਜਿਨ੍ਹਾਂ ਦੇ ਵੱਲੋਂ ਇੱਕ ਪੋਸਟਰ ਪਾ ਕੇ ਜ਼ਿੰਮੇਵਾਰੀ ਵੀ ਲਈ ਜਾਂਦੀ ਹੈ ਔਰ ਉਸ ਤੋਂ ਬਾਅਦ ਤਮਾਮ ਚਰਚਾਵਾਂ ਚੱਲਦੀਆਂ ਨੇ ਅੰਮ੍ਰਿਤਪਾਲ ਮਹਿਰੋਂ ਦੀ ਗ੍ਰਿਫਤਾਰੀ ਦੀਆਂ। ਤਾਂ ਇਸ ਸਭ ਦੇ ਵਿਚਾਲੇ ਅੰਮ੍ਰਿਤਪਾਲ ਮਹਿਰੋਂ ਦੇ ਦੋ ਸਾਥੀ ਜਿਹੜੇ ਆ, ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ ਹੈ, ਪਰ ਅੰਮ੍ਰਿਤਪਾਲ ਮਹਿਰੋਂ ਅਜੇ ਵੀ ਫਰਾਰ ਹੈ ਔਰ ਪੁਲਿਸ ਕਹਿ ਰਹੀ ਹੈ, ਪੁਲਿਸ ਦਾ ਇਹ ਦਾਅਵਾ ਹੈ ਕਿ ਉਹ ਭਾਰਤ ਛੱਡ ਚੁੱਕਿਆ ਹੈਗਾ। ਤਾਂ ਸਾਡੇ ਨਾਲ ਨੇ ਐਸਐਸਪੀ ਬਠਿੰਡਾ ਅਮਨੀਤ ਕੌਂਡਲ ਜੀ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਪੂਰੇ ਕੇਸ ਦੇ ਬਾਰੇ। ਅ, ਮੈਂ ਪਹਿਲਾਂ ਤਾਂ ਅ, ਜਿਹੜਾ ਇਹ ਕੇਸ ਸੀਗਾ, ਤੁਹਾਨੂੰ ਸਭ ਤੋਂ ਪਹਿਲਾਂ ਕਿਸ ਦਿਨ ਫੋਨ ਆਇਆ ਕਿ ਇੱਕ ਡੈੱਡ ਬੋਡੀ ਜਿਹੜੀ ਆ ਆਦੇਸ਼ ਹਸਪੀਟਲ ਦੀ ਪਾਰਕਿੰਗ 'ਚ ਪਈ ਹੈ?
ਸਾਨੂੰ ਜੀ ਜਿਹੜਾ ਸਾਡਾ ਡਿਸਟ੍ਰਿਕਟ ਕੰਟਰੋਲ ਰੂਮ ਹੁੰਦਾ ਉਹ ਉਹਦੇ 'ਤੇ ਗਿਆਰਾਂ ਤਰੀਕ ਨੂੰ ਅਰਾਊਂਡ ਸੱਤ ਵੀਹ ਦੇ ਕਰੀਬ ਕਾਲ ਆਉਂਦੀ ਹੈ ਲੋਕਲੀ ਕਿ ਆਦੇਸ਼ ਹਸਪੀਟਲ ਦੀ ਜਿਹੜੀ ਪਾਰਕਿੰਗ ਹੈ, ਉੱਥੇ ਇੱਕ ਗੱਡੀ 'ਚੋਂ ਬਹੁਤ ਜ਼ਿਆਦਾ ਫਾਊਲ ਸਮੈਲ ਆ ਰਹੀ ਹੈ ਔਰ ਜਿਹੜੀ ਇੱਥੇ ਦੀ ਲੋਕਲ ਸਹਾਰਾ ਐਨ ਜੀ ਓ ਉੱਥੇ ਜਾਂਦੀ ਹੈ ਤੇ ਉੱਥੇ ਉਹਨਾਂ ਨੂੰ ਇੱਕ ਲੇਡੀ ਦੀ ਅੰਦਰੋਂ ਲਾਸ਼ ਮਿਲਦੀ ਹੈ। ਸੇ ਉਸ ਟਾਈਮ ਸਾਡੇ ਜਿਹੜੇ ਏਰੀਆ ਦਾ ਐਸ ਐਚ ਓ ਕੈਂਟ ਹੈ ਤੇ ਲੋਕਲ ਐਸ ਪੀ ਸਿਟੀ ਔਰ ਡੀ ਐਸ ਪੀ ਸਿਟੀ ਟੂ, ਉਹਨਾਂ ਨੂੰ ਮੈਂ ਮੌਕੇ 'ਤੇ ਭੇਜਿਆ ਸੀਗਾ ਤੇ ਉਸ ਟਾਈਮ ਉਸ ਬਾਡੀ ਦੀ ਬਹੁਤ ਹੀ ਡੀਕੰਪੋਜ਼ਡ ਹਾਲਤ ਸੀਗੀ ਤੇ ਅਸੀਂ ਕਿਉਂਕਿ ਆਈਡੈਂਟੀਫਾਈਡ ਨਹੀਂ ਸੀਗੇ ਤੇ ਉਹਨੂੰ ਅਸੀਂ ਡੈੱਡ ਬਾਡੀ ਨੂੰ ਮੋਰਚਰੀ 'ਚ ਰਖਾ ਦਿੱਤਾ ਸੀਗਾ। ਤੇ ਜਦੋਂ ਆਈਡੈਂਟੀਫਿਕੇਸ਼ਨ ਉਹਦੇ 'ਚੋਂ ਸਾਨੂੰ ਕੁਛ ਨਾ ਕੁਛ ਮਟੀਰੀਅਲ ਮਿਲਿਆ, ਫਿਰ ਅਸੀਂ ਉਹਦੀ ਫੈਮਿਲੀ ਨੂੰ ਕੰਟੈਕਟ ਕੀਤਾ। ਜਦੋਂ ਪਤਾ ਲੱਗਿਆ ਕਿ ਇਹ ਲੜਕੀ ਲੁਧਿਆਣੇ ਦੀ ਰਹਿਣ ਵਾਲੀ ਹੈ ਸੀਗੀ ਔਰ ਉਹਦੇ ਮਦਰ ਦਾ ਗਿਰੀਜਾ ਦੇਵੀ ਨਾਂ ਦੀ ਸਾਨੂੰ ਕੁਛ ਕੰਟੈਕਟ ਮਿਲਿਆ ਸੀ। ਫਿਰ ਅਸੀਂ ਆਈਡੈਂਟੀਫਾਈ ਕਰਕੇ ਅਗਲੇ ਦਿਨ ਬਾਰਾਂ ਤਰੀਕ ਨੂੰ ਅਨਨੋਨ ਤੇ ਮਰਡਰ ਔਰ ਡਿਸਟਰਕਸ਼ਨ ਆਫ ਐਵੀਡੈਂਸ ਦਾ ਪਰਚਾ ਥਾਣਾ ਕੈਂਟ 'ਚ ਦਿੱਤਾ ਸੀਗਾ।
ਪਿਛਲੇ ਦਿਨਾਂ ਦੇ ਵਿੱਚ ਜੋ ਜੋ ਇਸ ਕੇਸ ਦੇ ਵਿੱਚ ਡਿਵੈਲਪਮੈਂਟਸ ਹੋਈਆਂ, ਸਭ ਤੋਂ ਪਹਿਲਾਂ ਤਾਂ ਗ੍ਰਿਫਤਾਰੀ ਹੁੰਦੀ ਹੈ ਦੋ ਜਿਹੜੇ ਸਾਥੀ ਸੀ ਅੰਮ੍ਰਿਤਪਾਲ ਮਹਿਰੋਂ ਦੇ, ਔਰ ਉਹਨਾਂ ਦੀ ਗ੍ਰਿਫਤਾਰੀ ਕਿੱਥੋਂ ਹੁੰਦੀ ਹੈ, ਉਹਨਾਂ ਦੇ ਬਾਰੇ ਕਿਵੇਂ ਪਤਾ ਚੱਲਦਾ, ਕਿਵੇਂ ਉਹ ਟਰੇਸ ਹੁੰਦੇ ਨੇ?
ਪਹਿਲਾਂ ਤਾਂ ਜੀ ਜਦੋਂ ਉਹਨਾਂ ਦੀ ਫੈਮਿਲੀ ਸਾਡੇ ਕੋਲ ਆਉਂਦੀ ਹੈ ਤੇ ਪੁੱਛਗਿੱਛ ਜੋ ਵੀ ਸਾਨੂੰ ਥੋੜ੍ਹੇ ਬਹੁਤ ਕਲੂ ਮਿਲੇ ਸੀ ਕਿ ਇਹ ਲੜਕੀ ਜਿਹੜੀ ਸੀ ਕੰਚਨ ਤਿਵਾਰੀ, ਇਹ ਕਮ ਕਮਲ ਕੌਰ ਭਾਬੀ ਨਾਂ ਦਾ I D use ਕਰਦੀ ਸੀ ਇੰਸਟਾ 'ਤੇ ਤੇ ਬਹੁਤ ਜ਼ਿਆਦਾ ਆਲਮੋਸਟ ਉਸ ਦਿਨ ਤੱਕ ਤਾਂ ਚਾਰ ਲੱਖ ਤੋਂ ਥੋੜ੍ਹੇ ਘੱਟ ਫੋਲੋਅਰ ਸੀਗੇ। ਤੇ ਇਹਦੀ ਮਦਰ ਨੂੰ ਜਦੋਂ ਅਸੀਂ ਕੁਝ ਸਾਨੂੰ ਕਲੂਜ਼ ਮਿਲੇ ਤਾਂ ਉਹਨੇ ਦੱਸਿਆ ਕਿ ਕੁਝ ਦਿਨ ਪਹਿਲਾਂ ਇੱਕ ਅੰਮ੍ਰਿਤਪਾਲ ਨਾਂ ਦਾ ਵਿਅਕਤੀ ਸਾਡੇ ਘਰ ਆਇਆ ਸੀਗਾ ਲੁਧਿਆਣੇ, ਤੇ ਉਹਨੇ ਕਿਹਾ ਸੀ ਕਿ ਕਿਉਂਕਿ ਮੇਰੀ ਬੇਟੀ ਕਾਫੀ ਸ਼ੋਜ਼ ਲਈ ਪਹਿਲਾਂ ਵੀ ਬਾਹਰ ਜਾਂਦੀ ਹੈ, ਤੇ ਉਹਨੇ ਕਿਹਾ ਸੀ ਕਿ ਬਠਿੰਡੇ ਇੱਕ ਗੱਡੀਆਂ ਦੇ ਸ਼ੋਰੂਮ ਦੀ ਪ੍ਰਮੋਸ਼ਨ ਹੈ, ਉਹਦੇ 'ਚ ਉਹਨੂੰ ਲੈ ਕੇ ਜਾਣਾ ਹੈ। ਤੇ ਪਹਿਲਾਂ ਉਹਦੀ ਲੜਕੀ ਨੇ ਆਨਾਕਾਨੀ ਨਹੀਂ ਮੰਨੀ ਤੇ ਫਿਰ ਉਹ ਅਗਲੇ ਦਿਨ ਫੇਰ ਆਇਆ, ਤਾਂ ਫਾਈਨਲੀ ਨੌ ਤਰੀਕ ਨੂੰ ਜਿਹੜੀ ਕੰਚਨ ਨੇ ਆਪਣੀ ਮਦਰ ਨੂੰ ਦੱਸ ਕੇ ਚਲੀ ਗਈ ਕਿ ਮੈਂ ਇਸ ਬੰਦੇ ਦੇ ਨਾਲ ਬਠਿੰਡੇ ਜਾ ਰਹੀ ਹਾਂ ਤੇ ਕੰਮ ਕਰਕੇ ਵਾਪਸ ਆ ਜਾਵਾਂਗੀ। ਪਰ ਨੌ ਤਰੀਕ ਨੂੰ ਰਾਤੀ ਗਿਆਰਾਂ ਵਜੇ ਤੋਂ ਬਾਅਦ ਉਹਦਾ ਆਪਣੀ ਬੇਟੀ ਨਾਲ ਕੰਟੈਕਟ ਨਹੀਂ ਹੋਇਆ। ਸੋ ਇਸ ਤਰ੍ਹਾਂ ਸਾਨੂੰ ਐਵੀਡੈਂਸ ਮਿਲਤੇ ਰਹੇ ਤੇ ਜਦੋਂ ਅਸੀਂ ਸੀਸੀਟੀਵੀ ਫੁਟੇਜ ਟ੍ਰੇਲਿੰਗ ਕਰਦੇ ਹੁੰਦੇ ਆ ਪੁਲਿਸ 'ਚ, ਤਾਂ ਸਾਨੂੰ ਕੁਝ ਕੁਛ ਅੱਛੀ ਕਲੂ ਮਿਲ ਗਈ ਸੀ ਜਿਹਦੇ ਨਾਲ ਸਾਨੂੰ ਇੱਕ ਜਿਹੜਾ ਦੋਸ਼ੀ ਹੈ ਉਹ ਆਈਡੈਂਟੀਫਾਈ ਹੋ ਗਿਆ। ਤੇ ਇਸ ਦੇ ਨਾਲ ਹੀ ਸਾਨੂੰ ਕੁਛ ਜਿਹੜੇ ਸਾਡੇ ਫੋਨ ਐਨਾਲਿਸਿਸ ਵਗੈਰਾ ਵੀ ਹੁੰਦੇ, ਉਹਦੇ 'ਚੋਂ ਵੀ ਕੁਛ ਵਾਈਟਲ ਲੀਡ ਮਿਲ ਗਏ ਸੀਗੇ ਜਿਹਦੇ ਨਾਲ ਅਸੀਂ ਇਹਨਾਂ ਦੋਸ਼ੀਆਂ ਤੱਕ ਪਹੁੰਚੇ। ਔਰ ਬਾਰਾਂ ਤਰੀਕ ਤੋਂ I think ਹਾਂ ਅਗਲੇ ਦਿਨ ਸਾਨੂੰ ਲੇਟ ਨਾਈਟ ਪੁੱਚੇ ਏਰੀਆ 'ਚ ਹੀ ਅਸੀਂ ਜਿਹੜਾ ਇਹ ਜਸਪ੍ਰੀਤ ਮਹਿਰੋਂ ਹੈ ਤੇ ਨਿਮਰਤਜੀਤ ਜਿਹੜਾ ਹਰੀਕੇ ਦਾ ਹੈ ਲੜਕਾ, ਇਹ ਦੋਨੋਂ ਦੋਸ਼ੀਆਂ ਨੂੰ ਅਸੀਂ ਅਰੈਸਟ ਕੀਤਾ।
ਜੋ ਹੁਣ ਹੁਣ ਤੱਕ ਕੇਸ ਦੇ ਵਿੱਚ ਡਿਵੈਲਪਮੈਂਟਸ ਹੋਈਆਂ ਨੇ, ਜਿਨ੍ਹਾਂ ਦੇ ਵਿੱਚ ਤੁਸੀਂ ਅੱਜ ਇਹ ਖੁਲਾਸਾ ਕੀਤਾ ਹੈ, ਤੁਸੀਂ ਦਾਅਵਾ ਕੀਤਾ ਹੈ ਕਿ ਅੰਮ੍ਰਿਤਪਾਲ ਮਹਿਰੋਂ ਇੰਡੀਆ ਦੇ ਵਿੱਚ ਨਹੀਂ ਹੈ, ਉਸ ਦੇ ਪਿੱਛੇ ਦੀ ਕੀ ਕਹਾਣੀ ਹੈ, ਤੁਹਾਨੂੰ ਕਿਵੇਂ ਉਹ ਚੀਜ਼ਾਂ ਪਤਾ ਲੱਗੀਆਂ?
ਦੇਖੋ ਜੀ, ਜਦੋਂ ਅਸੀਂ ਇਹਨਾਂ ਦੋਨਾਂ ਨੂੰ ਅਰੈਸਟ ਕੀਤਾ ਹੈ ਤੇ ਨਾਲ ਹੀ ਸਾਨੂੰ ਪਤਾ ਲੱਗ ਗਿਆ ਸੀ ਕਿ ਇਹਦੇ ਪਿੱਛੇ ਜਿਹੜਾ ਅੰਮ੍ਰਿਤਪਾਲ ਮਹਿਰੋਂ ਹੈ, ਬੇਸਿਕਲੀ ਉਹ ਦੋ ਚਾਰ ਸਾਲ ਪਹਿਲਾਂ ਵੀ ਇਹਨੇ ਇਸ ਲੜਕੀ ਨੂੰ ਕਿਹਾ ਸੀਗਾ ਵੀ ਤੂੰ ਬਹੁਤ ਇਮੋਰਲ ਟਾਈਪ ਦਾ ਕੰਟੈਂਟ ਪਾਉਂਦੀ ਹੈ, ਵੀ ਆਪਣਾ ਆਈਡੀ ਬੰਦ ਕਰ, ਤੇ ਉਹਨੇ ਰਿਫਿਊਜ਼ ਕੀਤਾ ਸੀਗਾ। ਤੇ ਹੁਣ ਰੀਸੈਂਟਲੀ ਸੋਸ਼ਲ ਮੀਡੀਆ 'ਤੇ ਇੱਕ ਹੋਰ ਵੀ ਚੱਲ ਰਹੀ ਸੀ ਇਹਨਾਂ ਦੀ ਵੀਡੀਓ ਕਾਲ, ਜਿਹਦੇ 'ਚ ਮਤਲਬ ਕੋਈ ਐਗਰੈਸਿਵਲੀ ਨਹੀਂ ਇਹਨਾਂ ਦੀ ਗੱਲਬਾਤ ਚੱਲ ਰਹੀ ਸੀ ਵੀ ਤੂੰ ਇਹ ਕੰਮ ਛੱਡ ਦੇ। ਸੋ ਉਸ ਕੇਸ 'ਚ ਹੀ ਆਲਰੇਡੀ ਅਸੀਂ ਇਹਨੂੰ ਇੱਕ ਸੌ ਵੀਹ ਬੀ 'ਚ ਤਾਂ ਨੋਮੀਨੇਟ ਕਰ ਹੀ ਦਿੱਤਾ ਸੀਗਾ, ਪਰ ਜਿਵੇਂ ਇਹ ਦੋਨੋਂ ਫੜੇ ਗਏ ਤੇ ਉਹ ਹਲੇ ਸਾਡੀ ਗ੍ਰਿਫਤ ਤੋਂ ਬਾਹਰ ਸੀਗਾ, ਤਾਂ ਸਾਡੀ ਵੱਖ-ਵੱਖ ਟੀਮਾਂ ਰਾਦਰ ਹੋਰ ਵੀ ਡਿਸਟ੍ਰਿਕਟਸ ਦੀ ਟੀਮਾਂ ਇਹਨੂੰ ਫੜਨ ਲਈ ਰੇਡਸ ਕਰ ਰਹੀਆਂ ਸੀਗੀਆਂ, ਸਾਰੀ ਏਜੰਸੀਜ਼ ਲੱਗੀਆਂ ਸੀ। ਫਿਰ ਅਸੀਂ ਇੱਦਾਂ ਦੇ ਸੈਂਸੇਸ਼ਨਲ ਕੇਸ 'ਚ ਅਸੀਂ ਲੁੱਕ ਆਊਟ ਸਰਕੂਲਰ ਮੋਸਟਲੀ ਜਾਰੀ ਕਰਾਉਂਦੇ ਹੀ ਹੈ, ਤੇ ਜਦੋਂ ਇਹਨੂੰ ਜਾਰੀ ਕਰਾਇਆ ਤੇ ਨਾਲ ਦੇ ਨਾਲ ਅਸੀਂ ਟਰੈਵਲ ਹਿਸਟਰੀ ਪਤਾ ਕਰਾਈ, ਉਹਦੇ 'ਚ ਪਤਾ ਲੱਗਿਆ ਕਿ ਇਹ ਜਿਹੜਾ ਅੰਮ੍ਰਿਤਪਾਲ ਮਹਿਰੋਂ ਹੈ, ਇਹ ਨੌ ਤਰੀਕ ਨੂੰ ਸੌਰੀ, ਦਸ ਤਰੀਕ ਨੂੰ ਸਵਾ ਨੌ ਵਜੇ ਇਹ ਆਈਸੀਪੀ ਅੰਮ੍ਰਿਤਸਰ ਇੰਟਰਨੈਸ਼ਨਲ ਏਅਰਪੋਰਟ ਤੋਂ ਇਹਨੇ ਫਲਾਈਟ ਲੈ ਲਈ ਸੀ ਯੂਏਈ ਦੀ। ਔਰ ਜਿਹੜੀ ਟਰੈਵਲ ਹਿਸਟਰੀ ਹੁੰਦੀ ਹੈ, ਉਹ ਤਾਂ ਬਿਲਕੁਲ ਆਬਜੈਕਟਿਵ ਹੁੰਦੀ ਹੈ, ਉਹਦੇ 'ਚ ਕੋਈ ਦੋ ਰਾਏ ਨਹੀਂ ਹੁੰਦੀ। ਸੋ ਇਸ ਕਰਕੇ ਅਸੀਂ ਅੱਜ ਮੀਡੀਆ ਨੂੰ, ਪਬਲਿਕ ਨੂੰ ਕਨਵੇ ਕੀਤਾ ਹੈ ਕਿ ਇਹ ਬੰਦਾ ਕ੍ਰਾਈਮ ਕਮਿਟ ਕਰਨ ਤੋਂ ਇਮੀਡੀਏਟਲੀ ਚੰਦ ਘੰਟਿਆਂ ਦੇ ਬਾਹਰ ਹੀ ਬਾਹਰ ਫਲੈਡ ਕਰ ਗਿਆ।
ਮਤਲਬ ਨੌ ਨੌ ਤਰੀਕ ਨੂੰ ਕਤਲ ਹੁੰਦਾ ਹੈਗਾ ਔਰ ਉਸ ਤੋਂ ਬਾਅਦ ਹੀ ਤੁਸੀਂ ਕਹਿ ਰਹੇ ਹੋ ਕਿ ਇਮੀਡੀਏਟਲੀ ਇਹ ਇੱਥੋਂ ਫਲਾਈ ਕਰ ਗਏ।
ਅ, ਕਤਲ ਜੀ ਦਸ ਤਰੀਕ ਦੀ ਡੇਟ ਨੂੰ, ਕਿਉਂਕਿ ਉਹ ਰਾਤ ਦੇ ਇੱਕ ਦੋ ਵਜੇ ਦੇ ਦਰਮਿਆਨੀ ਟਾਈਮ 'ਚ ਹੋਇਆ, ਤਾਂ ਦਸ ਤਰੀਕ ਨੂੰ ਹੀ ਜੇ ਦੋ ਵਜੇ ਹੋਇਆ, ਤਾਂ ਉਸ ਤੋਂ ਬਾਅਦ ਜੋ ਸਾਡੀ ਤਫਤੀਸ਼ ਸਾਹਮਣੇ ਆਇਆ ਹੈ ਕਿ ਆਫਟਰ ਕਮਿਟਿੰਗ ਦਾ ਕ੍ਰਾਈਮ ਇਹਨੇ ਆਪਣੇ ਦੋ ਹੋਰ ਜਿਹੜੇ ਐਸੋਸੀਏਟ ਹੈ, ਉਹਨਾਂ ਨੂੰ ਬੁਲਾਏ ਹੋਏ ਸੀ। ਉਹ ਸੈਪਰੇਟ ਗੱਡੀ 'ਚ ਖੜੇ ਸੀ, ਜਿਨ੍ਹਾਂ ਦੀ ਗੱਡੀ 'ਚ ਸਾਡੇ ਕੋਲ ਕੁਝ ਫੁਟੇਜ ਵਗੈਰਾ ਵੀ ਆਈ ਹੈ ਵੀ ਉਹ ਅ, ਵਾਲੇ ਐਂਟੀਟੀਜ਼ ਵੀ ਆਈਆਂ। ਤੇ ਹੁਣ ਤੱਕ ਦੀ ਤਫਤੀਸ਼ ਇਹੀ ਆਇਆ ਕਿ ਉਹਨਾਂ ਦੇ ਨਾਲ ਚਲਾ ਗਿਆ। ਸੋ ਐਂਡ ਜੋ ਟਾਈਮਲਾਈਨ ਹੈ ਕਿ ਦੋ ਵਜੇ ਤੋਂ ਬਾਅਦ ਇਹ ਸਵਾ ਨੌ ਵਜੇ ਬੋਰਡ ਹੀ ਕਰ ਗਿਆ, ਤਾਂ ਇੰਟਰਨੈਸ਼ਨਲ ਫਲਾਈਟ ਲੈਣ ਤੋਂ ਕੁਝ ਘੰਟੇ ਪਹਿਲਾਂ ਤੁਹਾਨੂੰ ਵੀ ਪਤਾ ਹੈ ਵੀ ਏਅਰਪੋਰਟ 'ਚ ਤੁਹਾਨੂੰ ਐਂਟਰ ਕਰਨਾ ਪੈਂਦਾ। So after committing the crime, within a few hours he had left the country.
ਮਤਲਬ ਤੁਹਾਡੇ ਦਾਅਵੇ ਦਾ ਇਹ ਮੰਨ ਲਈਏ ਆਪਾਂ ਕਿ ਸਾਰਾ ਕੁਝ ਪਹਿਲਾਂ ਪਲਾਨ ਕੀਤਾ ਹੋਇਆ ਸੀ ਕਿ ਕਦੋਂ ਕਿੱਥੇ ਕਰਨਾ ਕੰਮ ਔਰ ਉਸ ਤੋਂ ਬਾਅਦ ਕਿੱਥੇ ਜਾਣਾ, ਕਿੰਨੇ ਵਜੇ ਜਾਣਾ।
ਇਹਦਾ ਮਿੰਟ ਟੂ ਮਿੰਟ ਤਾਂ ਮੈਂ ਨਹੀਂ ਕਮਿਟ ਕਰ ਸਕਦੀ, ਬਟ ਜੋ ਹੁਣ ਤੱਕ ਦੀ ਸਾਡੀ ਤਫਤੀਸ਼ 'ਚ ਆਇਆ, ਜਿਹੜੇ ਦੋਸ਼ੀ ਸਾਡੇ ਗ੍ਰਿਫਤ 'ਚ ਹੈ, ਉਹਨਾਂ ਨੇ ਵੀ ਦੱਸਿਆ ਤੇ ਉਹਨਾਂ ਨੇ ਐਡਮਿਟ ਕੀਤਾ ਹੈ ਕਿ ਇਹ ਅ, ਇਹਨਾਂ ਦੀ ਪਲੈਨਿੰਗ ਸਪੈਸ਼ਲੀ ਅੰਮ੍ਰਿਤਪਾਲ ਮਹਿਰੋਂ ਦੀ ਘੱਟੋ ਘੱਟ ਤਿੰਨ ਮਹੀਨੇ ਪਹਿਲਾਂ ਤੋਂ ਚੱਲ ਰਹੀ ਸੀਗੀ। ਤੇ ਜਿਹੜੇ ਦੋ ਮੁੰਡੇ ਇਹਦੇ ਐਸੋਸੀਏਟ ਹੈਗੇ, ਇਹ ਵੀ ਮਿਲ ਕੇ ਲੁਧਿਆਣੇ ਉਹਦੀ ਰੈਕੀ ਕਰ ਰਹੇ ਸੀ, ਉਹਦਾ ਉਹਦਾ ਕਿਹੜੀ ਗੱਡੀ ਯੂਜ਼ ਕਰਦੀ, ਕਿੱਥੇ ਜਾਂਦੀ, ਇਹ ਸਾਰਾ ਟਰੈਕ ਉਹ ਕਰ ਰਹੇ ਸੀ। ਔਰ ਸੱਤ ਤਰੀਕ ਤੋਂ ਤਾਂ ਲਗਾਤਾਰ ਇਹ ਅੰਮ੍ਰਿਤਪਾਲ ਆਪ ਹੀ ਉਹਦੇ ਘਰ ਜਾ ਰਿਹਾ ਸੀ।
ਜਿਹੜੇ ਸਾਥੀ ਆਂਦੇ ਜਿਹੜੇ ਸਾਥੀਆਂ ਦੇ ਨਾਲ ਅੰਮ੍ਰਿਤਪਾਲ ਮਹਿਰੋਂ ਫਲਾਈ ਕਰਨ ਦੇ ਲਈ ਗਿਆ, ਮੰਨ ਲਓ ਬਠਿੰਡੇ ਤੋਂ ਇੱਥੋਂ ਵਾਪਸ ਗਿਆ ਅੰਮ੍ਰਿਤਸਰ, ਉਹ ਸਾਥੀ ਕਿਹੜੇ ਕਿਹੜੇ ਨੇ?
ਅੰਮ੍ਰਿਤਸਰ ਉਹਨਾਂ ਦੇ ਨਾਲ ਗਿਆ ਕਿ ਨਹੀਂ ਜੀ, ਇਹ ਤਾਂ ਸਾਨੂੰ ਹਲੇ ਤਫਤੀਸ਼ 'ਚ ਕਨਫਰਮ ਹੋਏਗਾ, ਬਟ ਜਿਹੜੇ ਉੱਥੇ ਆਏ ਸੀਗੇ, ਉਹ ਇੱਕ ਫਿਗਰ ਆਊਟ ਹੋਇਆ ਰਣਜੀਤ ਸਿੰਘ ਨਾਂ ਦਾ ਵਿਅਕਤੀ, ਜਿਹੜਾ ਤਰਨਤਾਰਨ ਦੇ ਪਿੰਡ ਸੋਹਲ, ਥਾਣਾ ਝਬਾਲ 'ਚ ਫਾਲ ਕਰਦਾ ਹੈ, ਉੱਥੇ ਦਾ ਹੈ। ਤੇ ਇੱਕ ਜਿਹੜਾ ਹੈ ਉਹ ਹਲੇ ਵੀ ਅਨਨੋਨ ਹੈ, ਬਟ ਇਹਨਾਂ ਦੋਨਾਂ ਨੂੰ ਅਸੀਂ ਆਪਣੇ ਕੇਸ 'ਚ ਨੋਮੀਨੇਟ ਕਰ ਦਿੱਤਾ ਹੈ।
ਔਰ ਉਸ ਤੋਂ ਬਾਅਦ ਵੱਖੋ ਵੱਖਰੀਆਂ ਚਰਚਾਵਾਂ ਚੱਲੀਆਂ ਜਿਵੇਂ ਕੇਸ ਦੇ ਬਾਰੇ, ਕਿਉਂਕਿ ਖਾਸ ਤੌਰ 'ਤੇ ਕੇਸ ਕਾਫੀ ਜ਼ਿਆਦਾ ਹਾਈਲਾਈਟ ਹੋ ਗਿਆ। ਜਦੋਂ ਸੋਸ਼ਲ ਮੀਡੀਆ 'ਤੇ ਜੋ ਵੀ ਕੰਟੈਂਟ ਵਾਇਰਲ ਹੁੰਦਾ ਤਾਂ ਫਿਰ ਉਸ ਤੋਂ ਬਾਅਦ ਜਿਹੜੇ ਉਹਦੇ ਰਿਲੇਟਡ ਚੀਜ਼ਾਂ ਹੁੰਦੀਆਂ, ਉਹ ਵੀ ਵਾਇਰਲ ਹੋ ਜਾਂਦੀਆਂ। ਉਸੇ ਤਰ੍ਹਾਂ ਇਹ ਕੇਸ ਵਾਇਰਲ ਹੋਇਆ ਪੂਰਾ, ਹੈ ਨਾ, ਮਤਲਬ ਪੂਰੇ ਸੰਸਾਰ ਦੇ ਵਿੱਚ ਹੀ ਮਤਲਬ ਖਬਰਾਂ ਚੱਲ ਰਹੀਆਂ, ਇੰਟਰਨੈਸ਼ਨਲ ਮੀਡੀਆ, ਨੈਸ਼ਨਲ ਮੀਡੀਆ ਚਲਾ ਰਿਹਾ ਹੈਗਾ ਖੁਦ। ਔਰ ਹੁਣ ਇਸ ਕੇਸ ਦੇ ਵਿੱਚ ਦੋ ਜਿਹੜੇ ਅਰੈਸਟ ਕੀਤੇ ਸੀਗੇ ਸਾਥੀ, ਉਹਨਾਂ ਨੇ ਹੁਣ ਤੱਕ ਕੀ ਕੀ ਚੀਜ਼ਾਂ ਰਿਵੀਲ ਕੀਤੀਆਂ, ਕਿਉਂਕਿ ਇੰਟਰੋਗੇਸ਼ਨ ਚੱਲ ਰਹੀ ਹੋਣੀ ਹੈ?
ਉਹਨਾਂ ਦੀ ਇੰਟਰੋਗੇਸ਼ਨ 'ਚ ਜੋ ਗੱਲਾਂ ਸਾਹਮਣੇ ਆਈਆਂ, ਇੱਕ ਤਾਂ ਇਹ ਹੈ ਕਿ ਇਹ ਇਹਨਾਂ ਨੇ ਰੈਕੀ ਪਹਿਲਾਂ ਹੀ ਕੀਤੀ ਸੀ, ਪਲੈਨਿੰਗ ਤਿੰਨ ਮਹੀਨੇ ਦੀ ਕਰੀਬਨ ਚੱਲ ਰਹੀ ਸੀਗੀ। ਔਰ ਜਿਹੜਾ ਅੰਮ੍ਰਿਤਪਾਲ ਹੈ, ਇਹ ਵੀ ਲੁਧਿਆਣੇ ਵੀ ਇਹਨਾਂ ਦੇ ਨਾਲ ਹੀ ਸੀਗਾ ਤੇ ਗੱਡੀਆਂ 'ਚ ਵੀ ਥਰੂ ਆਊਟ ਮੋਗੇ ਤੋਂ ਲੁਧਿਆਣੇ ਜਾ ਕੇ ਬਠਿੰਡੇ ਵੀ ਇਕੱਠੇ ਆਏ ਹੈ।
ਜਿਹੜੇ ਇਹਨਾਂ ਨੇ ਕ੍ਰਾਈਮ ਕਮਿਟ ਕੀਤਾ, ਉਹਨੂੰ ਮਰਡਰ 'ਚ ਉਹਦੀ ਪੂਰੀ ਪੂਰੀ ਰੋਲ ਹੈ, ਜਿਵੇਂ ਉਹਦਾ ਫਾਹਾ ਲਾਉਣ 'ਚ ਤੇ ਉਹਦਾ ਗਲਾ ਘੋਟਣ 'ਚ, ਤਿੰਨਾਂ ਦੇ ਇਨਵੋਲਵਮੈਂਟ ਸੀਗੀ। ਇਸੇ ਕਰਕੇ ਅਸੀਂ ਇਹਦੇ ਇਸ ਕੇਸ 'ਚ ਜਿਹੜੀ ਪੁਰਾਣੀ ਚੌਂਤੀ ਆਈ ਪੀ ਸੀ ਸੀ, ਉਹਦਾ ਇਕੁਇਵਲੈਂਟ ਜਿਹੜਾ ਹੁੰਦਾ ਹੈ ਸੈਕਸ਼ਨ ਤਿੰਨ ਸਬ ਸੈਕਸ਼ਨ ਪੰਜ, ਉਹਨੂੰ ਐਡ ਕਰ ਦਿੱਤਾ। ਔਰ ਜਿਹੜੇ ਸਾਡੀ ਆਪਣੀ ਹੀ ਇਨਵੈਸਟੀਗੇਸ਼ਨ 'ਚ ਨਵੀਂ ਐਂਟੀਟੀਜ਼ ਆਈਆਂ ਸੀ, ਉਹਨਾਂ ਨੇ ਵੀ ਇਹਨਾਂ ਨੇ ਵੀ ਦੱਸਿਆ ਹੈ ਕਿ ਉਹ ਜਿਹੜੇ ਬੰਦੇ ਸੀਗੇ, ਉਹ ਆਲਰੇਡੀ ਉੱਥੇ ਖੜੇ ਸੀ ਕਮਿਟ ਕ੍ਰਾਈਮ ਕਰਨ ਤੋਂ ਬਾਅਦ। ਜਿੱਥੇ ਇਹਨਾਂ ਨੇ ਆਪਣੀ ਗੱਡੀ ਲਗਾਈ ਹੋਈ ਸੀ ਪੈਟਰੋਲ ਪੰਪ ਤੇ, ਉਹਨਾਂ ਦੀ ਗੱਡੀ ਉੱਥੇ ਆਲਰੇਡੀ ਆ ਚੁੱਕੀ ਸੀ।
ਇਹ ਜਗ੍ਹਾ ਕਿਹੜੀ ਸੀ ਜਿਹੜੀ ਇਹਨਾਂ ਨੇ ਚੂਜ਼ ਕੀਤੀ, ਜਿੱਥੇ ਇਹਨਾਂ ਨੇ ਪੂਰੀ ਘਟਨਾ ਨੂੰ ਅੰਜਾਮ ਦਿੱਤਾ, ਜਿੱਥੇ ਉਸ ਨੂੰ ਮਾਰਿਆ? ਕਿਉਂਕਿ ਸਭ ਸਾਰੇ ਅਸੀਂ ਇਹੀ ਗੱਲ ਸੁਣ ਰਹੇ ਹਾਂ ਕਿ ਆਦੇਸ਼ ਹਸਪਤਾਲ ਦੀ ਪਾਰਕਿੰਗ ਦੇ ਵਿੱਚ ਗੱਡੀ ਖੜ੍ਹੀ ਸੀ, ਪਰ ਜੇ ਗੱਲ ਕਰੀ ਜਾਵੇ ਤਾਂ ਜਿਹੜਾ ਮਰਡਰ ਹੋਇਆ ਉਹ ਕਿੱਥੇ ਹੋਇਆ?
ਆਦੇਸ਼ ਦੀ ਪਾਰਕਿੰਗ 'ਚ ਤਾਂ ਜੀ ਇਹ ਮਾਰਨ ਤੋਂ ਬਾਅਦ ਉੱਥੇ ਡੰਪ ਕਰਕੇ ਆਏ ਆ, ਬਟ ਇਹ ਪੁੱਚੋ ਦਾ ਹੀ ਏਰੀਆ ਜਿਹੜਾ ਕੈਂਟ ਦੀ ਸਬ ਡਿਵੀਜ਼ਨ ਦੀ ਹੱਦ 'ਚ ਹੀ ਪੈਂਦਾ, ਉੱਥੇ ਹੀ ਸਾਰਾ ਇਹ ਘਟਨਾਕ੍ਰਮ ਨੂੰ ਅੰਜਾਮ ਦਿੱਤਾ ਗਿਆ।
ਕਮਲ ਕੌਰ ਫਿਰ ਉੱਥੇ ਇਕੱਲੀ ਆਈ ਸੀ ਜਾਂ ਉਹਦੇ ਨਾਲ ਵੀ ਕੋਈ ਸਾਥੀ ਸੀ?
ਕਮਲ ਕੌਰ ਜੀ, ਜਿਵੇਂ ਕਿ ਮੈਂ ਦੱਸਿਆ ਕਿ ਪਹਿਲਾਂ ਸੱਤ ਤਰੀਕ ਨੂੰ ਅੰਮ੍ਰਿਤਪਾਲ ਉਹਦੇ ਘਰ ਗਿਆ, ਉਦੋਂ ਇਹ ਨਹੀਂ ਮਿਲੀ, ਉਸਦੀ ਮਦਰ ਸੀਗੀ। ਅਗਲੇ ਦਿਨ ਇਹ ਮਿਲੀ ਅੱਠ ਤਰੀਕ ਨੂੰ, ਤੇ ਉਦੋਂ ਇਹਨਾਂ ਨੇ ਕਿਸੇ ਰੀਜ਼ਨ ਕਰਕੇ ਉਹ ਨਹੀਂ ਆਈ, ਤੇ ਨੌ ਤਰੀਕ ਨੂੰ ਇਹਦੇ ਨਾਲ ਅੰਮ੍ਰਿਤਪਾਲ ਦੀ ਹੀ ਗੱਲ ਹੋਈ ਕਮਲ ਕੌਰ ਨਾਲ, ਜਦੋਂ ਇਹਨੇ ਕਿਹਾ ਕਿ ਤੇਰੀ ਇਹ ਪ੍ਰਮੋਸ਼ਨ ਵੀ ਹੋ ਜਾਏਗੀ, ਪਲੱਸ ਤੇਰੀ ਗੱਡੀ ਦਾ ਵੀ ਰੈਨੋਵੇਸ਼ਨ ਵਗੈਰਾ ਹੋ ਜਾਏਗੀ। ਫॉर that Shri agreed, ਤੇ ਉਹ ਆਪ ਹੀ ਗੱਡੀ ਚਲਾ ਕੇ ਇਹਨਾਂ ਨੂੰ ਲੁਧਿਆਣੇ ਹੀ ਕਿਸੇ ਪੁਆਇੰਟ ਤੇ ਮਿਲੀ। ਤੇ ਜੋ ਹੁਣ ਤੱਕ ਸਾਹਮਣੇ ਆਇਆ ਹੈ ਕਿ ਅੰਮ੍ਰਿਤਪਾਲ ਉਹਦੇ ਨਾਲ ਸੀਗਾ ਤੇ ਦੂਜੀ ਗੱਡੀ 'ਚ ਜਿਹੜੇ ਤਿੰਨੋਂ ਮੋਗੇ ਤੋਂ ਗਏ ਸੀਗੇ, ਉਹ ਨਾਲ ਹੀ ਗੱਡੀ 'ਚ ਮਤਲਬ ਅੱਗੇ ਪਿੱਛੇ ਲਾ ਕੇ ਇਹ ਲੋਕ ਬਠਿੰਡੇ ਆਏ ਔਰ ਮਤਲਬ she came willingly with them.
Amritpal Mehron ਗੱਡੀ ਚਲਾ ਰਿਹਾ ਸੀ, ਮੰਨ ਲਓ ਜਦੋਂ ਕਮਲ ਨਾਲ ਸੀ ਤਾਂ ਉਹ ਇੱਕੋ ਗੱਡੀ ਸੀਗੇ?
ਕਮਲ ਗੱਡੀ ਚਲਾ ਰਹੀ ਸੀ ਜੀ, ਉਹਦੀ ਗੱਡੀ 'ਚ ਸੀ ਤੇ ਇਨ ਬਿਟਵੀਨ ਅੱਗੇ ਪਿੱਛੇ ਵੀ ਹੋ ਰਹੇ ਸੀ। ਤੇ ਬਠਿੰਡੇ ਜਦੋਂ ਆ ਗਏ, ਉਦੋਂ ਜਿਸ ਸ਼ੋਰੂਮ 'ਚ ਇਹਨਾਂ ਨੇ ਗੱਡੀ ਦਾ ਉਹ ਇਹਦੇ ਨਾਲ ਕਮਿਟ ਕੀਤਾ ਸੀ, ਉਦੋਂ ਨਿਮਰਨਜੀਤ ਔਰ ਇਹ ਲੜਕੀ ਗਈ, ਉਦੋਂ ਅੰਮ੍ਰਿਤਪਾਲ ਔਰ ਜਸਪ੍ਰੀਤ ਬਾਹਰ ਰਹੇ।
ਤੇ ਫਿਰ ਉਸ ਤੋਂ ਕਿੰਨੇ ਕੁ ਘੰਟਿਆਂ ਬਾਅਦ ਇਹਨਾਂ ਨੇ ਪੂਰੀ ਵਾਰਦਾਤ ਨੂੰ ਅੰਜਾਮ ਦਿੱਤਾ?
ਇਹ ਜੀ ਸ਼ੋਰੂਮ 'ਚ ਘੱਟੋ ਘੱਟ ਸ਼ਾਮ ਤੋਂ ਲੈ ਕੇ, ਅਰਲੀ ਈਵਨਿੰਗ ਤੋਂ ਲੈ ਕੇ ਸਾਢੇ ਬਾਰਾਂ ਤੱਕ ਰਾਤ ਦੇ ਤਾਂ ਸ਼ੋਰੂਮ 'ਚ ਹੀ ਸੀਗੇ। ਉਸ ਤੋਂ ਬਾਅਦ ਜਦੋਂ ਇਹ ਬਾਹਰ ਆਏ ਹੈ, ਫਿਰ ਉਸ ਤੋਂ ਬਾਅਦ ਇਹਨਾਂ ਨੇ late night, very late night ਹੀ ਇੱਕ ਤੋਂ ਦੋ ਵਜੇ ਰਾਤ ਦੇ, ਜਿਹੜੇ ਦਿਨ ਦਾ ਮਤਲਬ ਲੇਟ ਐਟ ਨਾਈਟ ਹੁੰਦਾ, ਉਦੋਂ ਇਸ ਘਟਨਾ ਨੂੰ ਅੰਜਾਮ ਦਿੱਤਾ।
ਔਰ ਕਤਲ ਜਿਹੜਾ ਤੁਸੀਂ ਦੱਸ ਰਹੇ ਹੋ, ਮੰਨ ਲਓ ਜਿਸ ਹਿਸਾਬ ਦੀਆਂ ਮੁੱਢਲੀ ਜਿਹੜੀ ਪ੍ਰਾਈਮ ਫੇਸੀ ਆਈ ਹੈ ਕਿ ਜਿਹਦੇ ਵਿੱਚ ਕਿਹਾ ਗਿਆ ਕਿ ਗਲਾ ਘੋਟਿਆ ਗਿਆ ਔਰ ਉਸ ਤੋਂ ਬਾਅਦ ਜਿਹੜਾ ਮਰਡਰ, ਹਾਲਾਂਕਿ ਜੋ ਗਲਾ ਘੋਟਤਾ ਉਸ ਤੋਂ ਬਾਅਦ ਮਰ ਗਈ, ਤਾਂ ਉਸ ਤੋਂ ਬਾਅਦ ਫਿਰ ਡੈੱਡ ਬੋਡੀ ਨੂੰ ਇੱਥੇ ਛੱਡ ਗਏ। ਹੋਰ ਉਹਨਾਂ ਮਤਲਬ ਜਿਹੜੇ ਉਹ ਮਿੰਟ ਸੀਗੀ ਜਾਂ ਉਹ ਘੰਟਿਆਂ ਦੇ ਵਿੱਚ ਕੀ ਕੁਛ ਹੋਇਆ, ਮਤਲਬ ਨਿਮਰਤ ਉਹਨਾਂ ਨੇ ਜਾਂ ਜਸਪ੍ਰੀਤ ਉਹਨਾਂ ਨੇ ਕੀ ਦੱਸਿਆ?
ਉਹਨਾਂ ਨੇ ਜੀ ਇਹੀ ਦੱਸਿਆ ਕਿ ਇਹਨਾਂ ਦਾ ਪਲਾਨ ਤਾਂ ਪਹਿਲਾਂ ਹੀ ਸੀਗਾ ਕਿ ਕਿਸੇ ਤਰ੍ਹਾਂ ਇਹਨੂੰ ਇੰਟਾਈਸ ਕਰਕੇ ਇੱਥੇ ਲੈ ਕੇ ਆਉਣਾ ਹੈ। ਜਦੋਂ ਇੰਨੀ ਰਾਤ ਨੂੰ ਉਹਨੂੰ ਪੂਰੇ ਕੌਨਫੀਡੈਂਸ 'ਚ ਸੀਗੀ ਕਿ ਫਿਰ ਇੱਕ ਪੁਆਇੰਟ 'ਚ ਜਾ ਕੇ ਇਹਦੀ ਹੀ ਗੱਡੀ 'ਚ ਜਦੋਂ ਇਹ ਤਿੰਨੋਂ ਆ ਗਏ, ਅੰਮ੍ਰਿਤਪਾਲ ਚਲਾ ਰਿਹਾ ਸੀ ਤੇ ਇਹ ਲੜਕੀ ਪਿੱਛੇ ਸੀ ਤੇ ਦੋਨੋਂ ਸਾਈਡ ਜਸਪ੍ਰੀਤ ਔਰ ਨਿਮਰਤਜੀਤ ਸੀਗੇ, ਤੇ ਉਦੋਂ ਇਹਨਾਂ ਨੇ ਪਹਿਲਾਂ ਉਹਨੂੰ ਕਿਹਾ ਅੰਮ੍ਰਿਤਪਾਲ ਨੇ ਕਿ ਇਹਦੇ ਮੋਬਾਈਲਸ ਦੇ ਪਾਸਵਰਡ ਮੰਗੇ, ਤਾਂ ਇਹਨੇ ਸ਼ੁਰੂ 'ਚ ਹੈਜ਼ੀਟੇਟ ਕੀਤਾ, ਨਹੀਂ ਦਿੱਤਾ ਹੋਣਾ, ਤੇ then ਦੇ ਸਟਾਰਟਡ ਦਿਸ ਕਿ ਉਹਨੂੰ ਥੱਪੜ ਥੁੱਪੜ ਮਾਰਨ ਨੂੰ ਕਿਹਾ, ਤੇ ਫਿਰ ਉਹਨੇ ਜਦੋਂ ਦੇ ਦਿੱਤੇ, then ਐਸ ਪਰ ਹੁਣ ਤੱਕ ਦੀ ਤਫਤੀਸ਼ 'ਚ ਆਇਆ ਹੈ ਕਿ ਦੋਨੋਂ ਫੋਨ ਅੰਮ੍ਰਿਤਪਾਲ ਕੋਲ ਸੀਗੇ, ਤਾਂ then he said ਕਿ ਹੁਣ ਇਹਦਾ ਕੰਮ ਕਰ ਦਿਓ, ਤੇ ਫਿਰ ਉਹਨੂੰ ਉਹਨੇ ਆਪਣੇ ਕਮਰ ਕਸ ਜਸਪ੍ਰੀਤ ਦਾ ਯੂਜ਼ ਕਰਕੇ ਦੋਨਾਂ ਨੇ ਇੱਕ ਇੱਕ ਪਾਸੇ ਉਹਨੂੰ ਬੁਰੀ ਤਰ੍ਹਾਂ ਗਲੇ 'ਚ ਪਾ ਕੇ ਖਿੱਚਿਆ ਤੇ ਅੰਮ੍ਰਿਤਪਾਲ ਨੇ ਵੀ ਉਹਦਾ ਗਲਾ ਘੋਟਿਆ। ਤਾਂ ਤਿੰਨਾਂ ਨੇ ਮਿਲ ਕੇ ਜਦੋਂ ਤੱਕ ਉਹਦਾ ਕੰਮ, till the time she did not die, ਉਦੋਂ ਤੱਕ ਉਹਦਾ ਸਟ੍ਰੈਂਗੂਲੇਟ ਕੀਤਾ ਉਹਨੂੰ।
ਇਸੇ ਇੰਨੇ ਸਮੇਂ ਦੇ ਵਿਚਾਲੇ ਮਤਲਬ ਉਸ ਨੂੰ, ਕਮਲ ਨੂੰ ਜਾਂ ਕੰਚਨ ਤਿਵਾੜੀ ਨੂੰ ਕੋਈ ਸ਼ੱਕ ਨਹੀਂ ਹੋਇਆ ਕਿ ਮੈਨੂੰ ਮਾਰਨ ਦੀ ਪਲੈਨਿੰਗ ਹੋ ਰਹੀ ਹੈ? ਉਹਨਾਂ ਨਾਲ ਗੱਲਬਾਤ ਜੋ ਤੁਸੀਂ ਇੰਟਰੋਗੇਸ਼ਨ ਕੀਤੀ, ਦੱਸਿਆ ਕੁਛ?
ਸੀ not just interrogation, ਜੋ ਸਾਡੇ ਕੋਲ ਹੁਣ ਤੱਕ ਤਫਤੀਸ਼ 'ਚ ਆਇਆ ਹੈ ਜੇ ਜਿੰਨੇ ਘੰਟੇ ਉਹ ਬਹੁਤ ਹੀ ਕੰਫਰਟੇਬਲੀ ਪੰਜ ਤੋਂ ਲੈ ਕੇ ਸਾਢੇ ਬਾਰਾਂ ਤੱਕ ਜਿਹੜਾ ਨਿਮਰਤਜੀਤ ਹੈ ਉਹਦੇ ਨਾਲ ਸ਼ੋਰੂਮ 'ਚ ਸੀਗੀ, ਮਤਲਬ ਵਨ can ਜੱਜ ਕਿ ਉਹ ਪੂਰੇ ਕੌਨਫੀਡੈਂਸ ਨਾਲ ਹੀ ਉਹਦੇ ਨਾਲ ਸੀ। ਕੋਈ ਇਸ ਤਰ੍ਹਾਂ ਦਾ ਮਾਹੌਲ ਨਹੀਂ ਸੀ ਉੱਥੇ ਕਿ ਉਹਨੂੰ ਕੁਝ ਵੀ ਲੱਗੇ ਕਿ ਮੇਰੇ ਨਾਲ ਅੱਗੇ ਕੀ ਹੋਣਾ।
ਤਿੰਨ ਮਹੀਨਿਆਂ ਦੇ ਵਿੱਚ ਇਹਨਾਂ ਜਦੋਂ ਰੈਕੀ ਕਰ ਰਹੇ ਸੀ ਇਹ, ਤਾਂ ਕਿਉਂਕਿ ਪਹਿਲੀ ਗੱਲ ਤਾਂ ਕਮਲ ਕੱਲੀ ਜਾਂ ਕਹਿ ਲਈਏ ਕਿ ਕੁੜੀ ਹੈ, ਚਲੋ ਉਸ ਨੂੰ ਈਜ਼ੀ ਟਾਰਗੇਟ ਵੀ, ਕਿਉਂਕਿ ਜਾਂ ਤਾਂ ਹੁੰਦਾ ਨਾ ਕਿ ਕੋਈ ਬੰਦਾ ਨਾਲ ਰੱਖਦਾ ਹੋਵੇ ਆਪਦੇ, ਕੋਈ ਬਾਊਂਸਰ ਰੱਖਦਾ ਹੋਵੇ, ਕੋਈ ਸਿਕਿਉਰਿਟੀ ਰੱਖਦਾ ਹੋਵੇ, ਉਹਨੂੰ ਮਾਰਨਾ ਔਖਾ ਹੋ ਜਾਂਦਾ, ਪਰ ਤਿੰਨ ਮਹੀਨੇ ਇਹ ਰੈਕੀ ਕਰਦੇ ਰਹੇ ਉਸਦੀ।
ਹੁਣ ਐਗਜ਼ੈਕਟਲੀ ਰੋਜ਼ ਤਾਂ ਨਹੀਂ ਜਾਂਦੇ ਹੋਣੇ, ਬਟ ਉਹਨਾਂ ਨੇ ਹੁਣ ਤੱਕ ਜੋ ਦੱਸ- ਦੱਸਿਆ ਹੈਗਾ ਕਿ ਇਹਨਾਂ ਦੇ ਮਨ 'ਚ ਇਹਨਾਂ ਨੇ ਧਾਰ ਲਿਆ ਸੀ ਕਿ ਇਹਦਾ ਕੰਮ ਅਸੀਂ ਕਰਨਾ ਹੈ, ਇਸ ਕਰਕੇ ਉਹਦੀ ਮੂਵਮੈਂਟ ਦੇਖਦੇ ਰਹੇ। ਹੁਣ why did ਇਹਨਾਂ ਨੇ ਇਹ ਤਰੀਕਾ ਕਿਉਂ ਚੂਜ਼ ਕੀਤੀਆਂ, ਇਹ ਤਾਂ ਅੰਮ੍ਰਿਤ ਹੁਣ ਤੱਕ ਤਾਂ ਨਹੀਂ ਕਲੀਅਰ ਹੋਇਆ, ਬਟ ਸ਼ਾਇਦ ਅੰਮ੍ਰਿਤਪਾਲ ਦੇ ਅਰੈਸਟ ਹੋਣ ਤੋਂ ਜ਼ਿਆਦਾ ਕਲੀਅਰ ਹੋਣਗੀਆਂ।
ਹੁਣ ਅੰਮ੍ਰਿਤਪਾਲ ਮਹਿਰੋਂ ਦੀ ਤੁਸੀਂ ਗੱਲ ਕੀਤੀ ਹੈ ਕਿ ਉਹ ਫਲਾਈ ਕਰ ਗਿਆ, ਇੰਡੀਆ ਤੋਂ ਬਾਹਰ ਹੈ, ਦੁਬਈ ਦਾ ਤੁਸੀਂ ਜ਼ਿਕਰ ਕੀਤਾ ਹੈ। ਦੁਬਈ ਦੀਆਂ ਤੁਸੀਂ ਕੋਈ ਟਿਕਟਸ ਵਗੈਰਾ ਜਾਂ ਕੋਈ ਜਿਹੜੇ ਸੀਸੀਟੀਵੀ ਫੁਟੇਜ ਕੋਈ ਦੇਖੀ ਹੈ ਅੰਮ੍ਰਿਤਸਰ ਏਅਰਪੋਰਟ ਦੀ? ਜਾਂ ਤੁਸੀਂ ਸਭ ਤੋਂ ਪਹਿਲੀ ਗੱਲ ਕਿ ਅੰਮ੍ਰਿਤਸਰ ਏਅਰਪੋਰਟ 'ਤੇ ਹੀ ਮਤਲਬ ਕਿੱਦਾਂ ਪੋਸੀਬਲ ਹੋਇਆ ਕਿ ਤੁਸੀਂ ਦੇਖਿਆ, ਜਾਂ ਕਿਉਂਕਿ ਪੰਜਾਬ ਦੇ ਵਿੱਚ ਮੋਹਾਲੀ ਦਾ ਵੀ ਹੈਗਾ ਗਾ?
ਅਸੀਂ ਜੀ ਅੰਮ੍ਰਿਤਸਰ ਏਅਰਪੋਰਟ ਦਾ ਨਹੀਂ ਦੇਖਿਆ। ਅਸੀਂ ਤਾਂ ਜੋ ਇਸ ਤਰ੍ਹਾਂ ਦੇ ਐਲ ਓ ਸੀਜ਼ ਵਗੈਰਾ ਹੁੰਦੀ ਆ, ਉਹ ਪੂਰੇ ਇੰਡੀਆ ਲਈ ਜਾਰੀ ਹੁੰਦੇ, ਤੇ ਜਦੋਂ ਇਹਦੀ ਇਨਫੋਰਮੇਸ਼ਨ ਮੰਗੋ ਤਾਂ ਕਿਸ ਪਾਰਟਿਕੂਲਰ ਏਅਰਪੋਰਟ ਨੂੰ ਯੂਜ਼ ਕੀਤਾ ਜਾਂਦਾ ਹੈ, ਉਹਦੀ ਇਨਫੋਰਮੇਸ਼ਨ ਆ ਜਾਂਦੀ ਹੈ।
ਉਹ 'ਤੇ ਪਹਿਲੀ ਡਿਟੇਲ ਆ ਗਈ।
ਹਾਂਜੀ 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 ਇਸ ਤਰ੍ਹਾਂ ਹੈ। ਤੇ ਬਾਕੀ ਜਿਹੜਾ ਤੁਸੀਂ ਏਅਰਪੋਰਟ ਦੀ ਅੱਗੇ ਗੱਲ ਕਰ ਰਹੇ ਹੋ, ਸਪੈਸੀਫਿਕਲੀ ਮੈਂ ਦੁਬਈ ਨਹੀਂ ਕਿਹਾ, ਯੂ ਏ ਈ ਉਹਦੇ 'ਚ ਲਿਖ ਕੇ ਆਇਆ, ਤੇ ਅੱਗੇ ਅਸੀਂ ਤਫਤੀਸ਼ ਦੇਖਾਂਗੇ ਕਿ ਅ, ਜਿਹੜੀ ਫਾਈਨਲ ਡਿਟੇਲਸ ਹੈ ਹਾਲੇ ਅਸੀਂ ਕੱਢਣੀ ਹੈ।
ਕੋਈ ਸੀਸੀਟੀਵੀ ਫੁਟੇਜ ਆਈ ਹੈ ਅੰਮ੍ਰਿਤਪਾਲ ਮਹਿਰੋਂ ਦੀ ਉੱਥੇ ਅੰਮ੍ਰਿਤਸਰ ਏਅਰਪੋਰਟ ਦੀ?
ਹਲੇ ਜੀ ਟੂ ਅਰਲੀ ਟੂ ਸੇ, ਹਲੇ ਤਾਂ ਅਸੀਂ ਇਹੀ ਦੱਸਿਆ ਕਿ ਉਹ ਉਸ ਜਗ੍ਹਾ ਤੋਂ ਨੌ ਦਸ ਤਰੀਕ ਮਾਰਨਿੰਗ ਤੋਂ ਫਲਾਈ ਕੀਤਾ।
ਆਉਣ ਵਾਲੇ ਕੁਝ ਦਿਨਾਂ ਦੇ ਵਿੱਚ ਪਤਾ ਲੱਗ ਸਕਦਾ ਕਿ ਸੀਸੀਟੀਵੀ ਵੀਡੀਓ ਵੀ ਆ ਸਕਦੀ ਹੈ ਉਸਦੀ?
ਅ, ਇਹ ਤਾਂ ਜੀ ਸਾਡੇ ਪਾਰਟ ਆਫ ਇਨਵੈਸਟੀਗੇਸ਼ਨ ਹੈ। ਹਰ ਤਰ੍ਹਾਂ ਦੇ ਪਹਿਲੂ ਅਸੀਂ ਇਸ ਕੇਸ ਨਾਲ ਜਿਹਦਾ ਸਾਡਾ ਕੇਸ ਸਟਰੋਂਗ ਕਰਦੇ, ਉਹਨੂੰ ਅਸੀਂ ਕਲੈਕਟ ਕਰ ਹੀ ਰਹੇ ਆਲਰੇਡੀ।
ਜਦੋਂ ਇਹ ਕ੍ਰਾਈਮ ਕਰ ਰਹੇ ਸੀਗੇ ਤਾਂ ਉਸ ਸਮੇਂ ਜਦੋਂ ਤੁਸੀਂ ਕਿਹਾ ਕਿ ਮੋਬਾਈਲ ਇਹਦੇ ਫੜੇ ਕਮਲ ਦੇ, ਤਾਂ ਮੋਬਾਈਲ ਫੜਨ ਦਾ ਮਤਲਬ ਕੀ ਸੀਗਾ ਕਿ ਕੋਈ ਕਾਲ ਵਗੈਰਾ ਡੀਲੀਟ ਕਰਨੀ ਸੀ ਜਾਂ ਕੀ ਸੀ?
ਬੇਸਿਕਲੀ ਤਾਂ ਉਹਦੇ ਜੀ ਪਾਸਵਰਡ ਇਹਨਾਂ ਨੇ ਐਕਸੈਸ ਕਰ ਲਏ ਆ ਜਦੋਂ ਉਹਨੇ ਪਹਿਲਾਂ ਨਹੀਂ ਦਿੱਤੇ, ਬਟ ਉਸੇ ਚੀਜ਼ ਨਾਲ ਜੋ ਉਹਨੇ ਦੱਸਿਆ, ਆਰਗੂਮੈਂਟ ਹੋਇਆ ਕਿ ਆਪਣੇ ਤੂੰ they wanted to access a social media accounts. ਅੱਗੇ ਕੀ ਹੋਇਆ ਇਹ ਤਾਂ ਹੁਣ ਅੱਗੇ ਅ, ਇਹਨਾਂ ਦੀ ਫਰਦਰ ਇਨਵੈਸਟੀਗੇਸ਼ਨ 'ਚ ਪਤਾ ਲੱਗੇਗਾ।
ਕੀ ਮੈਮ, ਇਹਨਾਂ ਦਾ ਐਕਚੁਅਲ ਜਿਹੜਾ ਇਹਨਾਂ ਦਾ ਸੀਗਾ ਕਿ ਅਸੀਂ ਤਾਂ ਹੀ ਹੀ ਮਾਰਨੀ ਸੀ ਕਿ ਉਹ ਅ, ਜਿਹੜਾ ਕੰਟੈਂਟ ਸੀ, ਉਹਦਾ ਕੰਟੈਂਟ ਹੀ ਵਜ੍ਹਾ ਬਣਿਆ ਐਕਚੁਅਲ ਦੇ ਵਿੱਚ? ਤਫਤੀਸ਼ ਦੇ ਵਿੱਚ ਹੁਣ ਤੱਕ ਕੀ ਹੈ ਕਿ ਜਾਂ ਕੁਝ ਹੋਰ ਰੀਜ਼ਨ ਵੀ ਹੋ ਸਕਦਾ ਹੈਗਾ?
ਹੁਣ ਤੱਕ ਤਾਂ ਜੀ ਕੰਟੈਂਟ ਦਾ ਹੀ ਇਹਨਾਂ ਦੀ ਜੋ ਗੱਲਬਾਤ ਹੈ ਕਿ ਅਸੀਂ ਕਈ ਵਾਰੀ ਅੰਮ੍ਰਿਤਪਾਲ ਨੇ ਪਹਿਲਾਂ ਵੀ ਇਹਨੂੰ ਇੱਕ ਦੋ ਵਾਰੀ ਕਿਹਾ ਤੇ ਉਹ ਨਹੀਂ ਮੰਨੀ, ਔਰ ਜਿਵੇਂ ਜੇ- ਜੇ- ਜਿਵੇਂ ਇਹਨਾਂ ਦੀ ਪੁਰਾਣੀ ਹਿਸਟਰੀ ਨਜ਼ਰ ਆ ਰਹੀ ਹੈ ਕਿ ਇੱਕ ਕੋਈ ਬਰਨਾਲੇ ਦਾ ਮਿਊਜ਼ਿਕ ਕੰਪੋਜ਼ਰ ਸੀ, ਉਹਦੇ ਤੇ ਵੀ ਇਹਨਾਂ ਨੇ ਉਹਨੂੰ ਹਰਾਸ ਕੀਤਾ ਜਾਂ ਮਾਰਿਆ ਕੁੱਟਿਆ ਸੀ ਦੋ ਹਜ਼ਾਰ ਇੱਕੀ ਚ ਆਲਰੇਡੀ ਅੰਮ੍ਰਿਤਪਾਲ ਔਰ ਨਿਮਰਤਜੀਤ ਤੇ ਉਹਦੇ ਤੇ ਵੀ ਇੱਕ ਪਰਚਾ ਦਰਜ ਹੈ। So basically I think they were eyeing, ਔਰ ਜੋ ਲੜਕੀ ਇੱਕ ਦੀਪਿਕਾ ਲੂਥਰਾ ਵੀ ਦੱਸ ਰਹੀ ਹੈ ਕਿ ਇਸ ਤਰ੍ਹਾਂ ਦਾ social media content he I think ਆਈ ਕਰਕੇ ਲੋਕਾਂ ਨੂੰ ਅ, ਇਸ ਤਰ੍ਹਾਂ ਧਮਕਾਉਂਦਾ ਸੀ।
ਪਰ ਜਿਵੇਂ ਅੰਮ੍ਰਿਤਪਾਲ ਮਹਿਰੋਂ ਨੇ ਵੀਡੀਓ ਸ਼ੇਅਰ ਕੀਤੀ ਬਾਅਦ ਦੇ ਵਿੱਚ ਲਾਈਵ ਹੋ ਕੇ, ਉਸਨੇ ਰਿਵੀਲ ਕੀਤੀਆਂ ਸਾਰੀਆਂ ਚੀਜ਼ਾਂ, ਔਰ ਕਿਤੇ ਨਾ ਕਿਤੇ ਉਹ ਸਿੱਧਾ ਸਟੇਟ ਨੂੰ ਚੈਲੰਜ ਹੈ, ਸਿੱਧਾ ਉਹ ਸਾਡੀ ਪ੍ਰਸ਼ਾਸਨ ਨੂੰ ਚੈਲੰਜ ਹੈ, ਜਿਸ ਹਿਸਾਬ ਦੀ ਉਹਨੇ ਵੀਡੀਓ ਦੇ ਵਿੱਚ ਗੱਲਾਂ ਕਹੀਆਂ ਕਿ ਇਹ ਨਾ ਕੋ ਸਮਝੋ ਕਿ ਬਠਿੰਡੇ ਹੀ ਪਾਰਕਿੰਗ ਹੈ। ਉਸਨੇ ਕਿਹਾ ਕਿ ਪਾਰਕਿੰਗਾਂ ਹੋਰ ਸ਼ਹਿਰਾਂ ਦੇ ਵਿੱਚ ਵੀ ਨੇ। ਨਾਲ ਹੀ ਉਸਨੇ ਕਿਹਾ ਕਿ ਜੇ ਮਾਫੀ ਨਾ ਮੰਗੀ ਤਾਂ ਗੱਡੀ ਮੇਰੀ ਤੁਹਾਡੇ ਘਰ ਤੱਕ ਵੀ ਆ ਸਕਦੀ ਹੈ, ਜਿਹੜੇ ਹੋਰ ਇਨਫਲੂਐਂਸਰ ਸੀ।
ਪਰ ਇਸ ਦੇ ਨਾਲ ਹੁਣ ਇਹਦਾ ਇਹ ਵੀ ਤਾਂ ਸੱਚ ਰਿਵੀਲ ਹੋ ਗਿਆ ਹੈ ਕਿ ਉਹ ਜਿਸ ਤਰ੍ਹਾਂ ਦੀਆਂ ਗੱਲਾਂ ਕਰ ਰਿਹਾ ਸੀ, ਉਹ ਬੈਠਾ ਹੋਇਆ ਬਾਹਰ ਹੈ। So if he was that brave ਜਾਂ ਬਲੇਟੈਂਟ, ਤਾਂ ਮਤਲਬ ਪ੍ਰੈਕਟਿਸ what you preach ਦਾ ਬੜਾ ਡਿਫਰੈਂਟ, ਮੈਂ ਤਾਂ ਕਵਾਂਗੀ ਕਿ ਆਪ ਤਾਂ ਇਹ ਉਸੇ ਦਿਨ ਦਾ ਹੀ ਬਾਹਰ ਚਲਾ ਗਿਆ ਔਰ ਜਿਸ ਤਰ੍ਹਾਂ ਮਤਲਬ ਅ, ਇਹ ਤਾਂ ਫਿਰ ਆਪ ਹੀ ਨਾ, ਮਤਲਬ ਤੁਸੀਂ ਆਪ ਹੀ ਸਮਝ ਸਕਦੇ ਹੋ ਕਿ ਜਿਹੜਾ ਬੰਦਾ ਹੈ ਹੀ ਨਹੀਂ ਇੱਥੇ ਔਰ ਉਸ ਤਰ੍ਹਾਂ ਦੀਆਂ ਗੱਲਾਂ ਕਰ ਰਿਹਾ ਔਰ ਜੇ ਕਾਨੂੰਨ ਨੂੰ ਚੈਲੰਜ ਕਰ ਰਿਹਾ, ਤੇ ਇਹਨੂੰ ਜਿਸ ਤਰ੍ਹਾਂ ਦੇ ਸੈਕਸ਼ਨ 'ਚ ਅਸੀਂ ਬੁੱਕ ਕੀਤਾ ਹੈ ਔਰ ਹੁਣ ਅਸੀਂ ਹਰ ਪੋਸੀਬਲ ਮੀਨਸ ਨਾਲ ਇਹਨੂੰ ਡਿਪੋਰਟ ਵੀ ਕਰਾਵਾਂਗੇ।
ਤਾਂ ਹੀ ਇੰਨਾ ਬਲੰਟ ਹੋ ਕੇ ਬੋਲ ਰਿਹਾ ਸੀ।
ਸੋ ਮਰਡਰ ਦੇ ਸੈਕਸ਼ਨ 'ਚ ਇੰਨਾ ਸਾਡਾ ਸਟਰੋਂਗ ਕੇਸ ਹੈ, he will face the music himself now.
Ma'am, ਆਖਰੀ ਸਵਾਲ ਹੈ, ਕੇਸ ਦੀ ਆਪਾਂ ਗੱਲ ਕਰ ਰਹੇ ਹਾਂ ਨਾ, ਬਹੁਤ ਸਾਰੇ ਲੋਕ ਕੇਸ ਦੇ ਬਾਰੇ ਅਲੱਗ-ਅਲੱਗ ਗੱਲਾਂ ਕਰ ਰਹੇ ਨੇ। ਲੋਕ ਇਹ ਇੱਥੋਂ ਤੱਕ ਵੀ ਸੋਚ ਰਹੇ ਨੇ ਕਿ ਕਹਿੰਦੇ ਕਿ ਸਾਹਮਣੇ ਵਾਲੀ ਧਿਰ ਜਿਹੜੀ ਹੈ ਉਹ ਵੈਸੇ ਹੀ ਵੀਕਰ ਸੈਕਸ਼ਨ ਹੈਗਾ, ਕਹਿੰਦੇ ਕੰਪਰੋਮਾਈਜ਼ ਹੋ ਸਕਦਾ ਹੈਗਾ, ਕੁਛ ਨਹੀਂ ਨਿਕਲਣਾ, ਕਹਿੰਦੇ ਇਸ ਤਰ੍ਹਾਂ ਹੀ ਇਹ ਬਾਹਰ ਆ ਜਾਣਗੇ, ਇਸ ਤਰ੍ਹਾਂ ਦੀਆਂ ਗੱਲਾਂ ਕਰ ਰਹੇ ਨੇ। ਕਿ ਇਹੀ ਚੀਜ਼ਾਂ ਨੂੰ ਮਤਲਬ ਇਹਨਾਂ ਨੇ ਬਣਾ ਕੇ ਸੌਫਟ ਟਾਰਗੇਟ ਇੱਕ ਕੀਤਾ ਕਿ ਸਾਰਾ ਕੁਝ ਦੇਖ ਕੇ ਕਿ ਪਿੱਛੇ ਅੱਗੇ ਪਿੱਛੇ ਕੌਣ ਹੈ?
ਜੀ, ਇਸ ਤਰ੍ਹਾਂ ਦੀਆਂ ਗੱਲਾਂ ਤਾਂ ਲੋਕੀ ਕਾਫੀ ਕਰਦੇ ਆ, ਬਟ ਜਿਹਦੀ I think ਜਿਹਦੀ ਔਲਾਦ ਇਸ ਤਰ੍ਹਾਂ ਬਰੂਟਲੀ ਮਾਰੀ ਜਾਏ, ਇੱਕ ਬਲਾਈਂਡ ਮਰਡਰ 'ਚ ਉਹਨੂੰ ਇੰਟਾਈਸ ਕਰਕੇ ਲਿਆਇਆ ਜਾਏ, ਮੈਂ ਤਾਂ ਨਹੀਂ ਮੰਨਣਾ ਚਾਹਾਂਗੀ। ਬਾਕੀ ਅਸੀਂ ਅਸ- ਆਪਣਾ ਸਾਡਾ ਕੰਮ ਹੈ ਕਿ ਕੇਸ ਨੂੰ ਵੱਧ ਤੋਂ ਵੱਧ ਸਟਰੋਂਗ ਕਰਨਾ, ਉਹਨੂੰ ਕਨਵਿਕਸ਼ਨ ਵੱਲ ਲੈ ਕੇ ਜਾਣਾ, ਔਰ ਇਹਨਾਂ ਦੀ ਫੈਮਿਲੀ ਨੂੰ ਵੀ ਅਸੀਂ ਅਪੀਲ ਕਰਾਂਗੇ ਕਿ ਤੁਸੀਂ ਤੁਹਾਡੇ ਕੇਸ 'ਚ ਅਸੀਂ ਇੱਕ ਇੱਕ ਪਹਿਲੂ ਨੂੰ ਜੋੜ ਰਹੇ ਹਾਂ, ਤਾਂ they must stand by us ਔਰ we will ensure ਕਿ ਤੁਹਾਨੂੰ ਜਸਟਿਸ ਮਿਲੇ।
ਜੋ ਇਹਦੇ ਸਾਥੀ ਫੜੇ ਗਏ, ਉਹਨਾਂ ਨੇ ਕੁਝ ਦੱਸਿਆ ਅੰਮ੍ਰਿਤਪਾਲ ਮਹਿਰੋਂ ਬਾਰੇ ਜਦੋਂ ਗੱਲਬਾਤ ਹੋਈ ਜਾਂ ਜਦੋਂ ਉਹਨਾਂ ਨੂੰ ਪੁੱਛਿਆ ਗਿਆ?
ਰਿਗਾਰਡਿੰਗ ਕਿਹਦੇ ਬਾਰੇ?
ਅੰਮ੍ਰਿਤਪਾਲ ਮਹਿਰੋਂ ਬਾਰੇ ਕਿ ਮਤਲਬ ਕਿੱਥੇ ਹੈ, ਕੀ ਹੈ, ਕਿਉਂਕਿ ਜੋ ਇੰਟਰੋਗੇਸ਼ਨ ਕਹਿੰਦੇ ਕਿ ਪੁਲਿਸ ਤਾਂ ਚੰਗੀ ਚੰਗੀ ਚੀਜ਼ ਮਨਵਾ ਲੈਂਦੀ ਹੈ, ਕੁਝ ਵੀ ਹੋਵੇ।
ਅੰਮ੍ਰਿਤਪਾਲ ਬਾਰੇ ਤਾਂ ਜੀ ਅ, ਹਲੇ ਤਾਂ ਉਹ ਇਹ ਜੋ ਵੀ ਸ- ਸਾਨੂੰ ਆਪਰੇਸ਼ਨਲੀ ਚਾਹੀਦਾ ਹੁੰਦਾ, ਅਸੀਂ ਰੇਡ ਵਗੈਰਾ ਕੀਤੇ। ਬਾਕੀ ਜੋ ਇਹ ਰਿਐਲਿਟੀ, ਮੈਨੂੰ ਤਾਂ ਥੋੜਾ ਬਹੁਤ ਲੱਗਦਾ ਕਿ ਸ਼ਾਇਦ ਉਹਨਾਂ ਨੂੰ ਵੀ ਨਹੀਂ ਪਤਾ ਸੀਗਾ ਕਿ ਉਹ ਉਸੇ ਦਿਨ ਹੀ ਗਾਇਬ ਹੋ ਗਿਆ, because ਜੋ ਸਾਡੇ ਕੋਲ ਫੁਟੇਜ ਵਗੈਰਾ ਵੀ ਹੈ, ਇਹ ਵੱਖਰੇ ਵੱਖਰੇ ਪਾਸੇ ਗਏ।
ਇਹ ਕਿਸ ਸਾਈਡ ਚਲੇ ਗਏ ਉਸ ਤੋਂ ਬਾਅਦ?
ਇਹਨਾਂ ਦੀ ਤਾਂ ਜੀ ਡਿਊਟੀ ਲਾਈ ਸੀ ਨਾ ਕਿ ਉਹ ਆਦੇਸ਼ ਦੀ ਪਾਰਕਿੰਗ 'ਚ ਜਾ ਕੇ ਬਾਡੀ ਛੱਡ ਕੇ ਆਓ। ਉਹਨੂੰ ਤਾਂ ਦੂਜੇ ਮੁੰਡੇ ਰਣਜੀਤ ਔਰ ਦੂਜਾ ਅਣਪਛਾਤਾ ਵਿਅਕਤੀ, ਉਹਦੀ ਗੱਡੀ 'ਚ ਉਹ ਚਲਾ ਗਿਆ।
ਕਿ ਕੋਈ ਜਾਂਦਿਆਂ ਦੀ ਰਸਤੇ ਦੇ ਵਿੱਚ ਕੁਝ ਵੀ ਕੋਈ ਸੀਸੀਟੀਵੀ?
ਉਹ ਅਸੀਂ ਲੱਗੇ ਹੋਏ ਜੀ, we are collecting all type of footage.
ਬਹੁਤ ਬਹੁਤ ਧੰਨਵਾਦ ma'am.
Thank you so much.
ਤਾਂ ਇਹ ਸਨ ਸਾਡੇ ਨਾਲ SSP Bathinda Amneet Kondal ਜੀ, ਜਿਨ੍ਹਾਂ ਨੇ ਪੂਰੇ ਕੇਸ ਦੇ ਬਾਰੇ ਡਿਟੇਲ ਦੇ ਵਿੱਚ ਜਾਣਕਾਰੀ ਦਿੱਤੀ ਹੈ, ਕਿਉਂਕਿ ਕੇਸ ਬਹੁਤ ਜ਼ਿਆਦਾ ਹਾਈਲਾਈਟ ਹੋਇਆ ਜਦੋਂ ਸੋਸ਼ਲ ਮੀਡੀਆ ਦੇ ਉੱਪਰ ਇਹ ਕੇਸ ਜਿਹੜਾ ਹੈ ਉਹ ਆਇਆ। ਕੈਮਰਾ ਪਰਸਨ ਬਲਜਿੰਦਰ ਨਾਲ ਮਨਦੀਪ ਜੋਤ, ਬਠਿੰਡਾ।